ਹਾਂਜੀ, ਇਹ ਕਰੀਬ ਕਰੀਬ ਪੰਜ ਸਾਢੇ ਪੰਜ ਵਜੇ ਅ, ਇਹਨਾਂ ਦਾ ਜਿਹੜਾ ਕਰਿੰਦਾ ਵਾ ਆਪਣੇ ਓਂਕਾਰ ਸਿੰਘ ਇੱਥੇ ਹਾਜ਼ਰ ਸੀ ਔਰ ਸਵਿਫਟ ਗੱਡੀ ਤੇ ਇਹਦੇ ਕਹਿਣ ਮੁਤਾਬਕ ਦੋ ਬੰਦੇ ਆਏ ਆ, ਜਿਨ੍ਹਾਂ ਨੇ ਇਹਨੂੰ ਤੇਲ ਪਾਉਣ ਲਈ ਕਿਹਾ। ਬਾਅਦ ਦੇ ਵਿੱਚ ਇਹਦੇ ਕੋਲ ਕਰੀਬ ਕਰੀਬ ਗਨ ਪੁਆਇੰਟ ਤੇ ਇੱਕੀ ਸੌ ਇੱਕੀ ਹਜ਼ਾਰ ਰੁਪਈਆ ਲੈ ਕੇ ਔਰ ਟੈਕਨੀਕਲ ਸਪੋਰਟ ਲੈ ਰਿਹਾ ਜੀ।
ਸਰ, ਕੈਮਰੇ ਅੰਦਰ ਚੱਲ ਰਿਹਾ?
ਕੈਮਰੇ ਦੇਖ ਰਹੇ ਆ ਜੀ ਇਹਨਾਂ ਦੇ, ਚੈੱਕ ਕਰਕੇ ਫਿਰ ਜਿਹੜਾ ਫਰਦਰ ਜੋ ਟੈਕਨੀਕਲ ਸਪੋਰਟ ਚਾਹੀਏ ਉਹਦੇ ਕਰਦੇ ਆ, ਟ੍ਰੇਸ ਕਰਦੇ।
ਨਾਮ ਦੱਸ ਤੇ ਪੰਪ ਦਾ ਨਾਮ ਦੱਸ।
ਵੀਰ ਜੀ, ਮੇਰਾ ਨਾਮ ਓਂਕਾਰ ਸਿੰਘ ਆ ਅਤੇ ਸਾਡੇ ਪੰਜਾਬ petrol pump ਆ ਪਲਾਸੌਰ ਪਿੰਡ ਦੇ ਵਿੱਚ, ਅਤੇ ਕਰੀਬ ਪੰਜ ਵੱਜ ਕੇ ਅਤੇ ਪੈਂਤੀ ਮਿੰਟ 'ਤੇ ਗੱਡੀ ਆਈ ਆ ਮੇਰੇ ਤੋਂ। ਉਹਨਾਂ ਨੇ ਕਿਹਾ ਵਾ ਕਿ ਤੇਲ ਪਾਉਣਾ ਵਾ ਅਤੇ ਮੈਨੂੰ ਢਾਈ ਸੌ ਰੁਪਈਆ ਉਹਨਾਂ ਨੇ ਕਿਹਾ ਕਿ ਢਾਈ ਸੌ ਦਾ ਤੇਲ ਪਾ ਦਿਓ, ਅਤੇ ਮੈਂ ਤਿੰਨ ਸੌ ਰੁਪਈਆ ਉਹਨਾਂ ਤੋਂ ਫੜਿਆ ਅਤੇ ਪੰਜਾਹ ਰੁਪਈਏ ਉਹਨਾਂ ਨੂੰ ਹਜੇ ਤੇਲ ਨਹੀਂ ਪਾਇਆ, ਵਾਪਸ ਦੇਣ ਵਾਸਤੇ ਆਪਣੇ ਪੈਸੇ ਕੱਢੇ। ਉਹਨਾਂ ਨੇ ਮੇਰੀ ਛਾਤੀ 'ਤੇ ਪਿਸਟਲ ਰੱਖਿਆ ਅਤੇ ਮੇਰੇ ਤੋਂ ਸਾਰੇ ਪੈਸੇ ਖੋਹ ਲਏ। ਦੋ ਬੰਦੇ ਸੀ ਗੱਡੀ ਦੇ ਵਿੱਚ, ਠੀਕ ਹੈ ਜੀ, ਅਤੇ ਉਹਨਾਂ ਦੋਵਾਂ ਨੇ ਇੱਕ ਨੇ ਮਤਲਬ ਬਾਹਰ ਵੀ ਨਿਕਲਿਆ ਮੇਰੇ ਤੋਂ। ਮੈਂ ਜਿਹੜੇ ਪੰਜਾਹ ਉਹਨਾਂ ਨੂੰ ਵਾਪਸ ਦੇਣੇ ਸੀ, ਉਹ ਡਿੱਗੇ ਆ ਥੱਲੇ, ਉਹਨੇ ਚੁੱਕੇ ਵੀ ਆ, ਉਹ ਲੈ ਕੇ ਅਤੇ ਨਿਕਲ ਗਿਆ। ਗੱਡੀ ਦਾ ਉਹਨਾਂ ਨੇ ਢੱਕਣ ਵੀ ਨਹੀਂ ਬੰਦ ਕਰਵਾਇਆ, ਨਿਕਲ ਗਿਆ।
ਕੀ ਉਹਨਾਂ ਕੋਲ ਰਿਵਾਲਵਰ ਸੀ?
ਰਿਵਾਲਵਰ ਸੀ ਉਹਨਾਂ ਤੋਂ।
ਕਿੰਨੇ ਜਣੇ ਗੱਡੀ ਸਵਾਰ ਸੀ?
ਗੱਡੀ 'ਚ ਦੋ ਜਣੇ ਸੀ ਵੀਰ ਜੀ।
ਕੋਈ ਨੰਬਰ ਪਲੇਟਾਂ ਮਤਲਬ ਕੋਈ
ਨੰਬਰ ਪਲੇਟਾਂ 'ਤੇ ਉਹਨਾਂ ਨੇ ਕੱਪੜਾ ਪਾਇਆ ਹੋਇਆ ਜੀ। ਅਸੀਂ ਫੋਟੋ ਚੈੱਕ ਕੀਤੀ ਹੈ, ਜਿਹੜੀ ਸਾਡੇ ਤੋਂ ਪਿੱਛੇ ਗੁਰਦੁਆਰਾ ਸਾਹਿਬ ਕੈਮਰੇ ਆ, ਉਹ 'ਤੇ ਚੈੱਕ ਕੀਤੀ ਆ। ਸਾਡੇ ਨਾਲ ਚੌਂਕੀ ਇੰਚਾਰਜ ਸੀ ਅਤੇ ਉਹਨਾਂ ਨੇ ਵੇਖਿਆ ਕਿ ਗੱਡੀ ਦੇ ਨੰਬਰ ਪਲੇਟ ਅੱਗੇ ਵੀ ਉਹਨਾਂ ਕੱਪੜਾ ਪਾਇਆ ਹੋਇਆ, ਪਿੱਛੇ ਵੀ ਕੱਪੜਾ ਪਾਇਆ ਹੋਇਆ, ਦੋਨੇ ਸਾਈਡਾਂ ਦੇ ਨੰਬਰ ਪਲੇਟਾਂ 'ਤੇ ਕੱਪੜਾ ਵਾ।
ਸੱਟ ਫੇਟ ਬਚਾਅ ਹੁੰਦਾ?
ਹਾਂਜੀ, ਮੈਂ ਮਤਲਬ ਬਚਾਅ ਮੈਂ ਭਿੜਿਆ ਉਹਨਾਂ ਨਾਲ, ਬਟ ਮੈਂ ਸੋਚਿਆ ਸ਼ਾਇਦ ਮਜ਼ਾਕ ਕਰਦੇ ਪਏ ਆ, ਪਰ ਜਦੋਂ ਉਹਨੇ ਰਿਵਾਲਵਰ ਕੱਢ ਕੇ ਰੱਖਿਆ, ਮੇਰੀ ਸ਼ਰਟ ਦੇ ਬਟਨ ਬੁਟਨ ਖੋਲ੍ਹ ਤੇ ਉਹਨਾਂ ਨੇ, ਅਤੇ ਫਿਰ ਹੱਥੋਂ ਪਾਈ ਹੋ ਗਏ, ਉਹ ਮੇਰੇ ਤੋਂ ਸਾਰੇ ਪੈਸੇ ਖੋਹ ਕੇ ਲੈ ਗਏ।
ਕਿੰਨੇ ਬੰਦੇ ਇੱਥੇ ਕੰਮ ਕਰਦੇ ਤੁਹਾਡੇ?
ਸਾਡੇ ਤੋਂ ਇੱਥੇ ਜੀ ਤਿੰਨ ਬੰਦੇ ਕੰਮ ਕਰਦੇ, ਇੱਕ ਭਾਜੀ ਆਉਂਦੇ ਸਾਡੇ, ਚਾਰ ਚਾਰ ਜਣੇ ਅਸੀਂ ਟੋਟਲ।
ਜਦੋਂ ਲੁੱਟ ਖੋਹ ਕਿੰਨੇ ਸੀ?
ਅਸੀਂ ਉਸ ਟਾਈਮ 'ਤੇ ਤਿੰਨ ਜਣੇ ਸੀ ਜੀ।
ਦੋ ਬਾਕੀ ਕਿੱਥੇ?
ਦੋ ਉਰਲੀ ਮਸ਼ੀਨ 'ਤੇ ਸੀ ਜੀ।
ਇਹਨਾਂ ਨੂੰ ਮਦਦ ਨਹੀਂ ਕੀਤੀ ਇਹਨਾਂ?
ਉਹ ਉਹਨਾਂ ਨੂੰ ਪਤਾ ਨਹੀਂ ਸੀ ਕਿ ਇਸ ਤਰ੍ਹਾਂ ਮਤਲਬ ਹੋ ਰਿਹਾ ਵਾ। ਇੱਕ ਆਦਮੀ ਸਾਹਮਣੇ ਵੀ ਬੈਠਾ ਸੀ, ਇੱਕ ਪਰਸਨ ਨੇ ਵੇਖਿਆ ਕਿ ਇਹਦੇ ਨਾਲ ਧੱਕਾ ਮੁੱਕੀ ਹੋਣ ਦਿਆ ਵਾ। ਜਿੰਨੇ ਚਿਰ ਤੱਕ ਇਹ ਪਹੁੰਚੇ, ਉਨੇ ਚਿਰ ਤੱਕ ਉਹ ਗੱਡੀ ਭਜਾ ਕੇ ਨਿਕਲ ਗਏ ਸੀ ਇੱਥੋਂ।
ਰਿਵਾਲਵਰ।
ਮੇਰਾ ਨਾਂ ਜੀ ਬਲਜੀਤ ਸਿੰਘ ਆ। ਸਾਡਾ ਪੈਟਰੋਲ ਪੰਜਾਬ ਪੈਟਰੋ ਨਾਂ 'ਤੇ ਪਟ- ਪਲਾ ਹੈਗਾ, petrol pump ਹੈਗਾ ਪਲਾਸਾ ਰੋਡ ਦੇ ਉੱਤੇ। ਅੱਜ ਤਕਰੀਬਨ ਪੰਜ ਵੱਜ ਕੇ ਪੈਂਤੀ ਮਿੰਟ 'ਤੇ ਮੇਰੇ ਕਰਿੰਦੇ ਜਿਹੜੇ ਕੰਮ ਕਰ ਰਹੇ ਸੀ, ਇੱਕ ਸਵਿਫਟ ਕਾਰ ਆਈ ਹੈ ਵਾਈਟ ਰੰਗ ਦੀ। ਉਹਨਾਂ ਨੇ ਢਾਈ ਸੌ ਰੁਪਏ ਦਾ ਤੇਲ ਪਾਉਣ ਵਾਸਤੇ ਕਿਹਾ ਅਤੇ ਇਹਨਾਂ ਨੂੰ ਤਿੰਨ ਸੌ ਰੁਪਈਆ ਦਿੱਤਾ ਵਾ ਦਿੱਤਾ। ਇਹਨਾਂ ਜਦੋਂ ਢੱਕਣ ਖੋਲ੍ਹ ਕੇ ਤੇਲ ਪਾਉਣ ਲੱਗੇ ਅਤੇ ਪੰਜਾਹ ਰੁਪਏ ਵਾਪਸ ਦੇਣ ਲੱਗੇ ਆ, ਅਤੇ ਉਹਨਾਂ ਸਾਰੇ ਪੈਸੇ ਇਹਨਾਂ ਦੇ ਪਿਸਟਲ ਰੱਖ ਕੇ ਇੱਕੀ ਹਜ਼ਾਰ ਦੋ ਸੌ ਚਾਲੀ ਸਮਥਿੰਗ ਪੈਸੇ ਸੀ, ਉਹ ਲੈ ਕੇ ਚਲੇ ਗਏ ਜੀ ਇਹਨਾਂ ਤੋਂ।
ਸਰ, ਕੈਮਰੇ ਤੁਹਾਡੇ ਚੱਲ ਰਹੇ ਜੀ ਤੋਂ?
ਕੈਮਰੇ ਦੀ ਰਿਕਾਰਡਿੰਗ ਵਗੈਰਾ ਚੱਲ ਰਹੀ, ਥੋੜ੍ਹੇ ਜਿਹੇ ਬਾਰਿਸ਼ ਦਾ ਕਰਕੇ ਨਾ ਸਕਰੀਨ 'ਤੇ ਫੋਟੋ ਕਲੀਅਰ ਨਹੀਂ ਆ ਰਹੀ।
ਤੇ ਸਰ, ਤੁਹਾਨੂੰ ਲੱਗਦਾ ਕਿ ਲੁੱਟ ਖੋਹ ਕਾ- ਕਾਫੀ ਹੋ ਰਹੀਆਂ ਤੇ ਕੈਮਰੇ ਤੇ ਚਲਾਉਣੇ ਚਾਹੀਦੇ ਸਰ?
ਕੈਮਰੇ ਸਰ ਚੱਲ ਰਹੇ ਨੇ, ਰਿਕਾਰਡਿੰਗ ਵਗੈਰਾ ਹੋ ਰਹੀ ਹੈ, ਜਿਹੜੀ ਅ, ਜਿਹੜੀ ਫੋਟੋ ਕਲੀਅਰ ਨਹੀਂ ਆ ਰਹੀ ਥੋੜ੍ਹੀ ਜਿਹੀ ਨਾ ਸਕਰੀਨ 'ਤੇ, ਉਹ ਬਾਰਿਸ਼ ਦਾ ਕਰਕੇ ਖਰਾਬ ਹੋਈ ਆ। ਵੈਸੇ ਤਕਰੀਬਨ ਚੱਲ ਰਹੇ ਨੇ।
ਕਿਸੇ ਤੇ ਸ਼ੱਕ ਹੋਵੇ?
ਨਹੀਂ, ਉਹ ਲੁੱਟਾਂ ਖੋਹਾਂ ਦੇ ਸ਼ੱਕ, ਕੋਈ ਦੁਸ਼ਮਣੀ ਵਗੈਰਾ ਤੇ ਹੁੰਦੀ ਨਹੀਂ ਵੀ ਲੁੱਟਾਂ ਖੋਹਾਂ ਕੋਈ ਵੀ ਕਰ ਸਕਦਾ ਹੈਗਾ ਕਿਤਾਂ ਵੀ।
ਕਿਹੜੀ ਗੱਡੀ ਤੇ ਆਏ ਸੀ ਉਹ?
ਸਵਿਫਟ ਕਾਰ 'ਤੇ ਆਏ ਜੀ।